ਅੱਜ ਹਲਕਾ ਘਨੌਰ ਦੇ ਪਿੰਡ ਚਤਰ ਨਗਰ ਵਿਖੇ ਦੋ ਧਿਰਾਂ ਵਿੱਚ ਜ਼ਮੀਨ ਨੂੰ ਲੈ ਕੇ ਹੋਈ ਵੱਡੀ ਲੜਾਈ, ਜਿਸ ਵਿੱਚ ਤਿੰਨ ਵਿਅਕਤੀਆਂ ਦੀ ਮੌਤ ਹੋ ਗਈ ਹੈ, ਜਿਸ ਵਿੱਚ ਦਿਲਬਾਗ ਸਿੰਘ ਪੁੱਤਰ ਗੁਰਮੁਖ ਸਿੰਘ, ਜਸਵਿੰਦਰ ਸਿੰਘ ਜੱਸੀ ਪੁੱਤਰ ਦਿਲਬਾਗ ਸਿੰਘ ਵਾਸੀ ਨੋਗਾਮਾ ਅਤੇ ਜਿਸ ਵਿੱਚ ਸਤਵਿੰਦਰ ਸਿੰਘ ਸੱਤਾ ਪੁੱਤਰ ਧਰਮ ਸਿੰਘ ਪਿੰਡ ਚਤਰ ਨਗਾਮਾ, ਇਨ ਤਿੰਨ ਵਿਅਕਤੀਆਂ ਦੀ ਇਸ ਲੜਾਈ ਦੌਰਾਨ ਮੌਤ ਹੋ ਗਈ ਹੈ। ਅਤੇ ਦੱਸ ਦਈਏ ਕਿ ਤੁਹਾਨੂੰ ਇਹ ਲੜਾਈ ਜ਼ਮੀਨ ਨੂੰ ਲੈ ਕੇ ਦੋਏ ਧਿਰਾਂ ਵਿੱਚ ਕਬਜ਼ਾ ਲੈਣ ਸਮੇਂ ਹੋਈ। ਇਸ ਮੌਕੇ ਹਰਜਿੰਦਰ ਸਿੰਘ, ਜਿਸ ਦੀ ਉਮਰ 32 ਸਾਲ ਹੈ, ਪੁੱਤਰ ਧਰਮ ਸਿੰਘ, ਉਹ ਜਿੰਦਾ ਹੈ ਅਤੇ ਹਰਪ੍ਰੀਤ ਸਿੰਘ, ਜਿਹਦੀ ਉਮਰ 32 ਸਾਲ ਹੈ, ਪੁੱਤਰ ਜਸਮੇਰ ਸਿੰਘ ਵਾਸੀ ਚਤਰਨੰਗ ਨਗਾਮਾ, ਉਹ ਜ਼ਖਮੀ ਹੈ। ਜ਼ਖਮੀਆਂ ਨੂੰ rajpura ਦੇ ਸਰਕਾਰੀ ਹਸਪਤਾਲ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਅੱਜ ਹਲਕਾ ਘਨੌਰ ਦੇ ਪਿੰਡ ਚਤਰ ਨਗਰ ਵਿਖੇ ਦੋ ਧਿਰਾਂ ਵਿੱਚ ਜ਼ਮੀਨ ਨੂੰ ਲੈ ਕੇ ਹੋਈ ਵੱਡੀ ਲੜਾਈ, ਜਿਸ ਵਿੱਚ ਤਿੰਨ ਵਿਅਕਤੀਆਂ ਦੀ ਮੌਤ ਹੋ ਗਈ ਹੈ, ਜਿਸ ਵਿੱਚ ਦਿਲਬਾਗ ਸਿੰਘ ਪੁੱਤਰ ਗੁਰਮੁਖ ਸਿੰਘ, ਜਸਵਿੰਦਰ ਸਿੰਘ ਜੱਸੀ ਪੁੱਤਰ ਦਿਲਬਾਗ ਸਿੰਘ ਵਾਸੀ ਨੋਗਾਮਾ ਅਤੇ ਜਿਸ ਵਿੱਚ ਸਤਵਿੰਦਰ ਸਿੰਘ ਸੱਤਾ ਪੁੱਤਰ ਧਰਮ ਸਿੰਘ ਪਿੰਡ ਚਤਰ ਨਗਾਮਾ, ਇਨ ਤਿੰਨ ਵਿਅਕਤੀਆਂ ਦੀ ਇਸ ਲੜਾਈ ਦੌਰਾਨ ਮੌਤ ਹੋ ਗਈ ਹੈ। ਅਤੇ ਦੱਸ ਦਈਏ ਕਿ ਤੁਹਾਨੂੰ ਇਹ ਲੜਾਈ ਜ਼ਮੀਨ ਨੂੰ ਲੈ ਕੇ ਦੋਏ ਧਿਰਾਂ ਵਿੱਚ ਕਬਜ਼ਾ ਲੈਣ ਸਮੇਂ ਹੋਈ। ਇਸ ਮੌਕੇ ਹਰਜਿੰਦਰ ਸਿੰਘ, ਜਿਸ ਦੀ ਉਮਰ 32 ਸਾਲ ਹੈ, ਪੁੱਤਰ ਧਰਮ ਸਿੰਘ, ਉਹ ਜਿੰਦਾ ਹੈ ਅਤੇ ਹਰਪ੍ਰੀਤ ਸਿੰਘ, ਜਿਹਦੀ ਉਮਰ 32 ਸਾਲ ਹੈ, ਪੁੱਤਰ ਜਸਮੇਰ ਸਿੰਘ ਵਾਸੀ ਚਤਰਨੰਗ ਨਗਾਮਾ, ਉਹ ਜ਼ਖਮੀ ਹੈ। ਜ਼ਖਮੀਆਂ ਨੂੰ rajpura ਦੇ ਸਰਕਾਰੀ ਹਸਪਤਾਲ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਅੱਜ ਹਲਕਾ ਘਨੌਰ ਦੇ ਪਿੰਡ ਚਤਰ ਨਗਰ ਵਿਖੇ ਦੋ ਧਿਰਾਂ ਵਿੱਚ ਜ਼ਮੀਨ ਨੂੰ ਲੈ ਕੇ ਹੋਈ ਵੱਡੀ ਲੜਾਈ, ਜਿਸ ਵਿੱਚ ਤਿੰਨ ਵਿਅਕਤੀਆਂ ਦੀ ਮੌਤ ਹੋ ਗਈ ਹੈ, ਜਿਸ ਵਿੱਚ ਦਿਲਬਾਗ ਸਿੰਘ ਪੁੱਤਰ ਗੁਰਮੁਖ ਸਿੰਘ, ਜਸਵਿੰਦਰ ਸਿੰਘ ਜੱਸੀ ਪੁੱਤਰ ਦਿਲਬਾਗ ਸਿੰਘ ਵਾਸੀ ਨੋਗਾਮਾ ਅਤੇ ਜਿਸ ਵਿੱਚ ਸਤਵਿੰਦਰ ਸਿੰਘ ਸੱਤਾ ਪੁੱਤਰ ਧਰਮ ਸਿੰਘ ਪਿੰਡ ਚਤਰ ਨਗਾਮਾ, ਇਨ ਤਿੰਨ ਵਿਅਕਤੀਆਂ ਦੀ ਇਸ ਲੜਾਈ ਦੌਰਾਨ ਮੌਤ ਹੋ ਗਈ ਹੈ। ਅਤੇ ਦੱਸ ਦਈਏ ਕਿ ਤੁਹਾਨੂੰ ਇਹ ਲੜਾਈ ਜ਼ਮੀਨ ਨੂੰ ਲੈ ਕੇ ਦੋਏ ਧਿਰਾਂ ਵਿੱਚ ਕਬਜ਼ਾ ਲੈਣ ਸਮੇਂ ਹੋਈ। ਇਸ ਮੌਕੇ ਹਰਜਿੰਦਰ ਸਿੰਘ, ਜਿਸ ਦੀ ਉਮਰ 32 ਸਾਲ ਹੈ, ਪੁੱਤਰ ਧਰਮ ਸਿੰਘ, ਉਹ ਜਿੰਦਾ ਹੈ ਅਤੇ ਹਰਪ੍ਰੀਤ ਸਿੰਘ, ਜਿਹਦੀ ਉਮਰ 32 ਸਾਲ ਹੈ, ਪੁੱਤਰ ਜਸਮੇਰ ਸਿੰਘ ਵਾਸੀ ਚਤਰਨੰਗ ਨਗਾਮਾ, ਉਹ ਜ਼ਖਮੀ ਹੈ। ਜ਼ਖਮੀਆਂ ਨੂੰ rajpura ਦੇ ਸਰਕਾਰੀ ਹਸਪਤਾਲ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।